ਜੈਨੀ ਜੌਹਲ ਦਾ ਗੀਤ ਲਾ ਕੇ ਉੱਚੀ ਉੱਚੀ ਡੈਕਾਂ ਤੇ ਵਾਕ ਕਰਾਂਗੇ ਸੀਐਮ ਸਾਹਿਬ ਦੇ ਘਰ ਤੱਕ। ਤੇ ਮੈਂ ਪੁੱਛਣਾ ਚਾਹੂੰਗਾ, ਔਰ ਛੇ ਸੌ ਛਿਆਲੀ ਇਹਨਾਂ ਦੀ ਵੀ, sippy sharma ਦੀ ਵੀ ਆਵਾਜ਼ ਲੈ ਕੇ ਜਾਵਾਂਗੇ ਸੀਐਮ ਕੇਜਰੀਵਾਲ ਤੱਕ ਤੇ ਭਗਵੰਤ ਮਾਨ ਜੀ ਨੂੰ ਕਿ ਤੈਨੂੰ ਹੁਣ ਤੇਰੀ ਭੈਣ ਦੀ ਆਵਾਜ਼ ਨਹੀਂ ਸੁਣਦੀ। ਤੁਸੀਂ ਸਾਰੀਆਂ ਸਰਕਾਰਾਂ ਨੂੰ ਪਿਛਲੀਆਂ ਨੂੰ ਨਿੰਦਿਆ, ਬੜਾ ਕੁਝ ਕਿਹਾ, ਆਪ ਤੁਸੀਂ ਪੰਜ ਪੰਜ ਸੌ ਕਿਲੋਮੀਟਰ ਚੱਲ ਕੇ, ਮੈਂ ਤਾਂ ਸਾਰੇ ਹਿਮਾਚਲ ਪ੍ਰਦੇਸ਼ ਵਾਲਿਆਂ ਨੂੰ ਤੇ ਗੁਜਰਾਤ ਵਾਲਿਆਂ ਨੂੰ ਅਪੀਲ ਕਰਦਾ ਕਿ ਇਹਨਾਂ ਠੱਗਾਂ ਦੇ, ਜੋ ਠੱਗਣ ਨੂੰ ਹੀ ਫਿਰਦੇ ਨੇ ਲੋਕਾਂ ਨੂੰ, ਨਾ ਕਹੇ ਤੇ ਆਇਓ, ਕਿਉਂਕਿ ਆ ਜਿਵੇਂ ਆ ਅਧਿਆਪਕ ਛੇ ਸੌ ਛਿਆਲੀ ਠੱਗੇ ਬੈਠੇ ਆ, ਇੱਕ ਭੈਣ ਉਹਨਾਂ ਦੀ ਬੈਠੀ ਆ, ਤੇ ਦਰਦ ਨਹੀਂ ਹੋਣ ਡਿਆ ਤੁਹਾਨੂੰ? ਤੁਸੀਂ ਤਾਂ ਆਪਦੇ ਬਦੀ ਉੱਤੇ ਨੇਕੀ ਦੀ ਜਿੱਤ ਦਾ ਦੁਸ਼ਹਿਰਾ ਵੀ ਮਨਾ ਲਿਆ, ਦੀਵਾਲੀ ਵੀ ਮਨਾ ਲੈਣੀ ਆ, ਕਰਵਾ ਚੌਥ ਵੀ ਮਨਾ ਲੈਣਾ, ਸੀਐਮ ਸਾਹਿਬ ਤੁਸੀਂ ਵਿਆਹ ਵੀ ਕਰਾ ਲਿਆ, ਤੇ ਉਹ ਭੈਣ ਉੱਥੇ ਟੈਂਕੀ ਤੇ ਬੈਠੀ ਆ, ਉਹ ਸਾਰੇ ਪਰਿਵਾਰ ਇੱਥੇ ਬੈਠੇ, ਉਹਨਾਂ ਦਾ ਦਰਦ ਕਦੋਂ ਮਹਿਸੂਸ ਹੋਣਾ ਤੁਹਾਨੂੰ? ਇਹ ਅਸਲੀਅਤ ਹੈ ਪੰਜਾਬ ਦੀ। ਔਰ ਅਫਸੋਸ ਦੀ ਗੱਲ ਹੈ, ਅੱਜ ਵੀ ਮੈਂ ਦੇਖ ਰਿਹਾ ਸੀਗਾ ਕਿ ਅੱਜ ਵੀ ਕਿੱਡੀ ਉਹ ਦੁਖਦਾਈ ਗੱਲ ਹੋਈ ਆ ਕਿ ਜੇ ਕੋਈ ਹੱਕ ਸੱਚ ਦੀ ਗੱਲ ਕਰੇ, ਇਨਸਾਫ ਦੀ ਗੱਲ ਕਰੇ, ਉੱਤੇ ਪਰਚਾ, ਉਹਦਾ ਗੀਤ ਬੈਨ। ਜੈਨੀ ਜੌਹਲ ਦਾ ਕਸੂਰ ਕੀ ਆ ਉਸ ਬੇਟੀ ਦਾ ਜਿਹਨੇ ਇੱਕ ਗੀਤ ਗਾਇਆ ਸੀਐਮ ਭਗਵੰਤ ਮਾਨ ਨੂੰ ਸੰਬੋਧਨ ਹੋਰ ਕੇ, ਔਰ ਉਹਨੇ ਕਿੱਡੀ ਆਪ ਦੇ ਸਿੱਧੂ ਮੂਸੇ ਵਾਲੇ ਪਰਿਵਾਰ ਦੇ ਦਰਦ ਨੂੰ ਬਿਆਨ ਕੀਤਾ। ਔਰ ਉਹ ਗੀਤ, ਉਹ ਲਫ਼ਜ਼ ਕੀ ਕਹਿੰਦੀ ਹੈ? ਕਹਿੰਦੇ ਘਰ ਸਾਡੇ ਵੈਣ ਪਏ ਸੀਐਮ ਜੀ, ਗੂੰਜਣ ਤੁਹਾਡੇ ਘਰ ਸ਼ਹਿਨਾਈਆਂ। ਇੰਨੀ ਗੱਲ ਕਹਿ ਕੇ ਇਨਸਾਫ ਦੀ ਗੁਹਾਰ ਕੀਤੀ ਹੈ, ਉਹ ਗੀਤ ਬੈਨ ਕਰਤਾ ਗਿਆ। ਮਤਲਬ ਕਿ ਤੁਹਾਡੇ ਘਰ ਤਾਂ ਅਸਲੀਅਤ ਦੀ ਗੱਲ ਹੈ, ਸ਼ਹਿਨਾਈਆਂ ਗੂੰਜੀਆਂ ਨੇ, ਤੇ ਉਹਨਾਂ ਦੇ ਘਰ ਮੂਸੇ ਵਾਲੇ ਦੇ ਵੈਣ ਪਏ ਆ, ਇਹਨਾਂ ਦੇ ਘਰ ਵੀ ਉਹੋ ਜਿਹੇ ਹਾਲਾਤ ਬਣੇ ਆ। ਤੇ ਜੇ ਕੋਈ ਅਸਲੀਅਤ ਗੱਲ ਕਰੇ, ਜਾਂ ਉਹਨਾਂ ਤੇ ਡਾਂਗਾਂ ਤੇ, ਜਾਂ ਉਹਨਾਂ ਦੇ ਗੀਤ ਬੈਨ ਤੇ, ਜਾਂ ਉਹਨਾਂ ਤੇ ਪਰਚੇ। ਮੈਂ ਇਹ ਵਿਸ਼ਵਾਸ ਇਹ ਦਿਵਾਉਣ ਇਸ ਤੇ ਆਇਆ ਕਿ ਅਸੀਂ ਇਹਨਾਂ ਦੀ ਜਿੱਥੇ ਆਵਾਜ਼ ਉਠਾਵਾਂਗੇ, ਅਸੀਂ ਵੀ ਮਨ ਬਣਾ ਰਹੇ ਹਾਂ ਕਿ ਥੋੜੇ ਅਗਲੇ ਕੁਝ ਦਿਨਾਂ ਦੇ ਅੰਦਰ ਅੰਦਰ ਜੈਨੀ ਜੌਹਲ ਦਾ ਗੀਤ ਲਾ ਕੇ ਉੱਚੀ ਉੱਚੀ ਡੈਕਾਂ ਤੇ ਵਾਕ ਕਰਾਂਗੇ ਸੀਐਮ ਸਾਹਿਬ ਦੇ ਘਰ ਤੱਕ। ਤੇ ਮੈਂ ਪੁੱਛਣਾ ਚਾਹੂੰਗਾ, ਔਰ ਛੇ ਸੌ ਛਿਆਲੀ ਇਹਨਾਂ ਦੀ ਵੀ, sippy sharma ਦੀ ਵੀ ਆਵਾਜ਼ ਲੈ ਕੇ ਜਾਵਾਂਗੇ ਸੀਐਮ ਕੇਜਰੀਵਾਲ ਤੱਕ ਤੇ ਭਗਵੰਤ ਮਾਨ ਜੀ ਨੂੰ ਕਿ ਤੈਨੂੰ ਹੁਣ ਤੇਰੀ ਭੈਣ ਦੀ ਆਵਾਜ਼ ਨਹੀਂ ਸੁਣਦੀ, ਤੈਨੂੰ ਹੁਣ ਉਹਨਾਂ ਮਾਪਿਆਂ ਦੀ ਆਵਾਜ਼ ਨਹੀਂ ਸੁਣਦੀ ਜਿੰਨਾ ਪਹਿਲਾਂ ਤੁਸੀਂ ਤਾਂ ਕਹਿੰਦੇ ਸੀ ਸਾਨੂੰ ਸਿਕਿਉਰਿਟੀ ਦੀ ਲੋੜ ਕੋਈ ਨਹੀਂ, ਤੁਸੀਂ ਤਾਂ ਤਿੰਨ ਹਜ਼ਾਰ ਬੰਦਾ ਲਾ ਕੇ ਅਫਸੋਸ ਕਰਨ ਜਾਂਦੇ। ਹੁਣ ਜੇ ਇਹ ਆਉਂਦੇ ਆ ਮੰਗਣ ਤੇ ਇਹਨਾਂ ਨੂੰ ਤਿੰਨ ਤਿੰਨ ਹਜ਼ਾਰ ਅੱਗੇ ਪੁਲਿਸ ਵਾਲਾ ਟੱਕਰਦਾ। ਦੀਪਕ ਟੀਨੂ ਵਰਗੇ ਭੱਜ ਗਏ, ਕੋਈ ਇਨਸਾਫ ਨਹੀਂ, ਔਰ ਕੋਈ ਇਨਸਾਫ ਦੀ ਜਾਂ ਕੋਈ ਸੱਚਾਈ ਦੀ ਗੱਲ ਹੀ ਕੋਈ ਨਹੀਂ ਹੋ ਰਹੀ। ਸੋ ਇਹਨਾਂ ਗੱਲਾਂ ਨੂੰ ਲੈ ਕੇ ਠੀਕ ਆ, ਬਾਨਵੇਂ ਸੀਟਾਂ ਆ ਗਈਆਂ ਨੇ, ਆਈਆਂ ਤਾਂ ਇਹਨਾਂ ਭਰਾਵਾਂ ਦੇ ਸਦਕੇ, ਜਿਨ੍ਹਾਂ ਸਦਕੇ ਆਈਆਂ, ਅੱਜ ਉਹਨਾਂ ਤੇ ਪਰਚੇ ਤੇ ਡਾਂਗਾ, ਜਾਂ ਉਹਨਾਂ ਦੇ ਗੀਤ ਬੈਨ, ਜਾਂ ਉਹ ਭੈਣਾਂ ਨੂੰ ਭੁੱਲ ਗਏ।
ਉਹੀ ਯਾਦ ਕਰਾਉਣ ਦਾ ਕੰਮ ਅਸੀਂ ਐਜ਼ ਆਪੋਜੀਸ਼ਨ ਜ਼ਰੂਰ ਕਰਾਂਗੇ।
ਮਜੀਠੀਆ ਸਾਹਿਬ, ਨੌ ਹਜ਼ਾਰ ਪੱਕੇ ਮੁਲਾਜ਼ਮ ਕਰਨ ਲਈ ਸੈਲੀਬ੍ਰੇਟ ਸਰਕਾਰ ਕਰਦੀ ਆ, ਅਖਬਾਰਾਂ 'ਚ ਬੜੇ ਵੱਡੇ ਵੱਡੇ ਇਸ਼ਤਿਹਾਰ ਦੇ ਦਿੱਤੇ ਗਏ, ਲੇਕਿਨ ਜਿਹੜੇ ਇਹ ਮੁਲਾਜ਼ਮ ਹੈਗੇ ਆ, ਜਿਹੜੇ ਮੰਗਾਂ ਕਰ ਰਹੇ ਆ, ਜਿਨ੍ਹਾਂ ਨੂੰ ਭੈਣ ਬਣਾਇਆ, ਰਿਸ਼ਤਾ ਬਣਾਇਆ ਇੱਕ, ਤੇ ਇਹਨਾਂ ਨੇ ਸਪੋਰਟ ਵੀ ਕੀਤੀ, ਤੇ ਇਹ ਅੱਜ ਵੀ ਖੱਜਲ ਖੁਆਰ।
ਦੇਖੋ ਜੀ, ਮੈਂ ਤਾਂ ਇਹੀ ਬੇਨਤੀ ਕਰ ਸਕਦਾ, ਬਚ ਜੋ ਜਿਹੜੇ ਬਚ ਸਕਦੇ। ਜੇ ਪੰਜ ਪੰਜ ਸੌ ਕਿਲੋਮੀਟਰ ਦਿੱਲੀਓਂ ਚੱਲ ਕੇ ਇੱਕ ਮੁੱਖ ਮੰਤਰੀ ਆਵੇ, ਪਾਰਟੀ ਦਾ ਹੈੱਡ ਆਵੇ, ਇਸੇ ਟੈਂਕੀ ਦੇ ਥੱਲੇ ਸਤਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਆਵੇ, ਪੰਜਾਬ ਦੀ ਬੇਟੀ ਨੂੰ ਭੈਣ ਕਹਿ ਕੇ ਸੰਬੋਧਨ ਹੋਵੇ, ਉਹਦੇ ਦਰਦ ਨੂੰ ਕਵੇ ਤੇਰਾ ਦਰਦ ਮੇਰਾ ਦਰਦ ਹੈ, ਮੈਂ ਤੇਰੇ ਦਰਦ ਨੂੰ ਮਹਿਸੂਸ ਕਰਦਾ, ਤੂੰ ਥੱਲੇ ਉਤਰ ਆ। ਸਾਡੇ ਜਿਹੜੇ ਅਧਿਆਪਕ ਨੇ ਦਿੱਲੀ 'ਚ, ਅਸੀਂ ਉਹਨਾਂ ਨੂੰ ਪਾਣੀ ਦੀ ਟੈਂਕੀਆਂ 'ਚ ਨਹੀਂ, ਅਸੀਂ ਉਹਨਾਂ ਨੂੰ ਸਵੀਡਨ ਭੇਜਦੇ ਹਾਂ, ਇੰਗਲੈਂਡ ਭੇਜਦੇ ਹਾਂ, ਅਸੀਂ ਉਹਨਾਂ ਨੂੰ ਨਿਊਜ਼ੀਲੈਂਡ ਭੇਜਦੇ ਹਾਂ। ਮੈਂ ਹੁਣ ਪੁੱਛਣਾ ਚਾਹੁੰਦਾ, ਹੁਣ ਸਵੀਡਨ, ਇੰਗਲੈਂਡ, ਨਿਊਜ਼ੀਲੈਂਡ ਕੇਜਰੀਵਾਲ ਸਾਹਿਬ ਚੇਤੇ ਨਹੀਂ ਆਉਂਦਾ? ਇਸ ਤਰੀਕੇ ਦਾ ਝੂਠ। ਔਰ ਅੱਜ ਤੁਸੀਂ ਇਸ ਲਿਖਤੀ ਕੋਰਟ 'ਚ ਦੇ ਦਿਓ ਕਿ ਅਸੀਂ ਤਾਂ ਜੀ ਪੋਸਟਾਂ ਹੀ ਕੈਂਸਲ ਕਰਤੀਆਂ, ਮਤਲਬ ਕੰਮ ਹੀ ਮੁਕਾ ਛੱਡਿਆ ਇਹਨਾਂ ਦੀ। ਬਿਲਕੁਲ ਜਿਵੇਂ ਆਸਾਂ ਤੇ ਪਾਣੀ ਫੇਰ ਦੇਣਾ ਔਰ ਸਪਸ਼ਟ ਕਹਿ ਦੇਣਾ ਲੋੜ ਹੀ ਕੋਈ ਨਹੀਂ, ਪੋਸਟਾਂ ਕੈਂਸਲ ਕਰ ਦਿਓ। ਇਹ ਅਸਲੀਅਤ ਦੀ ਜਦ ਹਾਲਾਤ ਪੈਦਾ ਹੋਣ ਤੇ ਲੋਕ ਜਿਹੜੇ ਬਚ ਸਕਦੇ, ਮੈਂ ਤਾਂ ਉਹਨਾਂ ਨੂੰ ਬਚਾਉਣ ਦਾ ਕੰਮ ਕਰੂੰਗਾ ਤੇ ਇਹਨਾਂ ਦੀ ਲੜਾਈ ਗਾਂਹ ਲਿਜਾਣ ਦੀ ਗੱਲ ਕਰੂੰਗਾ ਔਰ ਪੁੱਛੂੰਗਾ ਕਿ ਜੈਨੀ ਜੌਹਲ ਦਾ ਗਾਣਾ ਕਿਹੜੀ ਗੱਲੋਂ ਬੈਨ ਹੋਇਆ। ਜਦੋਂ ਐਸ ਵਾਈ ਐਲ ਦਾ ਗੀਤ ਬੈਨ ਕੀਤਾ ਸੀ ਸੈਂਟਰ ਸਰਕਾਰ ਨੇ, ਉਦੋਂ ਤਾਂ ਬੜਾ ਬੋਲੇ ਸੀ ਤੇ ਹੁਣ ਉਸੇ ਲੀਹਾਂ ਤੇ ਚੜ੍ਹ ਗਏ ਆ।
ਕਦੋਂ ਇਹ ਪ੍ਰੋਗਰਾਮ ਕਰਨ ਜਾ ਰਹੇ ਹੋ?
ਅੱਜ ਇੱਥੇ ਆਏ ਆ ਜੀ, ਕਿਉਂਕਿ ਇਹ ਸਾਰੀ ਡਿਵੈਲਪਮੈਂਟ ਅੱਜ ਦੀਆਂ ਹੀ ਨੇ। ਅਗਲੇ ਦੋ ਤਿੰਨ ਦਿਨਾਂ ਦਿਨਾਂ ਦੇ ਅੰਦਰ ਅਸੀਂ ਸਾਰੀ ਟੀਮ ਨਾਲ ਪ੍ਰੋਗਰਾਮ ਬਣਾ ਕੇ ਬੜੀ ਛੇਤੀ ਇਹ ਪ੍ਰੋਗਰਾਮ ਕਰਾਂਗੇ।